ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ YouTube channel ਵੇਖਣ ਵਾਲੇ ਭਰਾਵਾਂ ਨੂੰ। ਤੇ ਅੱਜ ਵਿਖਾਉਣੇ ਆ ਜੀ ਤੁਹਾਨੂੰ ਥੋੜੀ ਜਿਹੀ ਵੀਡੀਓ ਜਿਹੜੇ ਆਪਾਂ ਘਰੇ ਕਬੂਤਰ ਛੱਡਦੇ ਆ। ਅੱਜ ਪੰਜ ਸੱਤ ਕਬੂਤਰ ਤਾਂ ਹੋਰ ਵੀ ਹੈਗੇ ਆ, ਪੰਜ ਸੱਤ ਕਬੂਤਰਾਂ ਨੂੰ ਛੱਡਦੇ ਆ ਵਿਖਾਉ। ਹਾਂਜੀ ਬਾਈ ਜੀ, ਆਹ ਆਪਾਂ ਦੋ ਤਿੰਨ ਬਾਜ਼ੀਆਂ ਐਤਕੀ ਜਿੱਤੇ ਆ ਕੱਪ। ਆਹ ਆਪਾਂ ਨੂੰ ਇੱਕ ਕੱਪ ਕਰਿਆ ਸੀ ਸਨਮਾਨਿਤ ਜੀ, ਕੋਠਾ ਗੁਰੂ। ਤੇ ਆਹ ਆਪਾਂ ਜਿੱਤੇ ਆ ਜੀ ਕੱਪ ਦੋ, ਤੇ ਦੋ ਤਿੰਨ ਬਾਜ਼ੀਆਂ ਹੋਰ ਵੀ ਜਿੱਤੇ ਆ। ਤੇ ਆਪਾਂ ਐਤਕੀ ਬਾਜ਼ੀਆਂ ਥੋੜ੍ਹੀਆਂ ਜਿਹੀਆਂ ਘੱਟ ਹੀ ਛੱਡੀਆਂ ਜੀ, ਤੇ ਤੇ ਆਪਾਂ ਥੋੜ੍ਹੀਆਂ ਜਿਹੀਆਂ ਘੱਟ ਬਾਜ਼ੀਆਂ ਛੱਡੀਆਂ ਜੀ ਐਤਕੀ, ਤੇ ਬਾਜ਼ੀਆਂ ਪੰਜ ਸੱਤ ਜਿੱਤ ਵੀ ਗਏ ਵਿੱਚੋਂ। ਥੋੜ੍ਹਾ ਜਿਹਾ ਐਤਕੀ ਕੰਮ ਵੱਧ ਸੀਗਾ, ਤਾਂ ਕਰਕੇ ਘੱਟ ਛੱਡੀਆਂ ਗਈਆਂ। ਤੇ ਵਿਖਾਉਣੇ ਆ ਤੁਹਾਨੂੰ ਕਬੂਤਰ ਕੱਲ੍ਹ ਨੂੰ ਛੱਡਣ ਵਾਲਾ ਵੀ। ਆਹ ਜੀ ਆਪਾਂ ਕਬੂਤਰ ਛੱਡਣਾ ਕੱਲ੍ਹ ਨੂੰ ਕੋਠੇ ਲਾਲ ਵਾਲਿਆਂ 'ਚ, ਮੀਰਾ ਵਾਲਾ ਕਬੂਤਰ ਹੈ ਜੀ, ਕਾਲੀ ਅੱਖ, ਖੱਟੀ ਅੱਖ। ਬਸ ਆਹ ਜੀ ਕਬੂਤਰ ਹੈਗੇ ਆਪਣੇ ਜਿਹੜੇ ਘਰੇ ਡਾਈ ਤੇ ਛੱਡਦੇ ਆ ਹੁਣ। ਕੁਛ ਕੱਲ੍ਹ ਛੱਡੇ ਸੀਗੇ ਤੇ ਕੁਛ ਕਬੂਤਰ ਛੱਡਤੇ ਪੰਜ ਛੇ ਛੇ ਕਬੂਤਰ। ਆਹ ਜੀ ਪਾਣੀ ਵਾਲੇ ਆ, ਉਹ ਆਪਣੇ ਸੁੱਕੇ ਕਬੂਤਰ ਹੈ ਜੀ, ਉਹ ਆਪਾਂ ਛੱਡਤੇ। ਇਹਦੇ ਵਿੱਚ ਜੰਟੇ ਵਾਲੇ ਵੀ ਹੈਗੇ ਆ ਜੀ, ਤੇ ਗੁਰਦੇਵ ਵਾਲੇ ਕਬੂਤਰ ਵੀ ਹੈਗੇ ਆ, ਤੇ ਰਾਜਨ ਵਾਲੇ ਕਬੂਤਰਾਂ ਦਾ ਵੀ। ਆਹ ਕਬੂਤਰ ਆ ਖੱਟੀਆਂ ਅੱਖਾਂ ਵਾਲਾ ਜੀ। ਆਹ ਕਬੂਤਰ ਹੈਗਾ ਆਪਣਾ ਮੀਰਾ ਕਲਾਂ ਦਾ ਚਿੱਟਾ। ਲਓ ਜੀ, ਛੱਡਦੇ ਆਪਾਂ ਕਬੂਤਰ, ਦੋ ਛੱਡਤੇ ਜੀ। ਆਹ ਕਬੂਤਰ ਹੈਗਾ ਜੀ ਆਪਣਾ ਨਿਗਾਹੇ ਛੱਡਿਆ ਸੀ, ਪਹਿਲਾ ਨੰਬਰ ਜਿੱਤਿਆ ਸੀ ਜੀ ਕਬੂਤਰ ਨਿਗਾਹੇ ਬਾਬੇ ਦੀ ਜਗ੍ਹਾ ਤੇ। ਖੱਟੀਆਂ ਅੱਖਾਂ ਦਾ ਜੰਟੇ ਕਲਾਂ ਦਾ ਕਬੂਤਰ ਹੈ ਜੀ ਇਹ। ਇਹ ਕਬੂਤਰ ਹੈਗੇ ਜੀ ਮੀਰਾ ਕਲਾਂ ਦੇ ਤੇ ਜੰਟੇ ਕਲਾਂ ਦੇ, ਸ਼ਾਹ ਅੱਖਾਂ ਦੇ। ਹਾਂਜੀ ਬਾਈ ਜੀ, ਅੱਜ ਤੁਹਾਨੂੰ ਵਿਖਾਏ ਆਪਾਂ ਕਬੂਤਰ, ਤੇ ਕਮੈਂਟ, ਲਾਇਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਕਮੈਂਟ ਕਰਦੇ ਆ, ਲਾਇਕ ਕਰਦੇ ਆ, ਤੇ ਬਹੁਤ ਬਹੁਤ ਧੰਨਵਾਦ ਵੀ ਸਾਰੇ ਭਰਾਵਾਂ ਦਾ।